ਸਤਿਨਾਮ ਸ੍ਰੀ waheguru ਜੀ। ਆਓ ਗੁਰੂ ਪਿਆਰੀ ਸੰਗਤ ਜੀ, ਸੁਣਦੇ ਹਾਂ ਸਾਖੀ ਕੌਲਾਂ ਨੂੰ ਪੁੱਤਰ ਦੀ ਬਖਸ਼ਿਸ਼ ਕਰਨੀ। ਇੱਕ ਦਿਨ ਜਦ ਸ੍ਰੀ ਕੌਲਾਂ ਗੁਰੂ ਜੀ ਦੇ ਘਰ ਸਾਹਿਬਜ਼ਾਦੇ ਦੇ ਜਨਮ ਦੀ ਵਧਾਈ ਦੇਣ ਗਈ ਸੀ, ਤਾਂ ਸਾਹਿਬਜ਼ਾਦਿਆਂ ਨੂੰ ਖੇਡਦੇ ਵੇਖ ਕੇ ਬੜੀ ਪ੍ਰਸੰਨਤਾ ਨਾਲ ਸਾਰਿਆਂ ਨੂੰ ਗੋਦ ਵਿੱਚ ਲੈ ਕੇ ਪਿਆਰ ਕੀਤਾ। ਮਾਤਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਸਾਰਾ ਦਿਨ ਬੱਚਿਆਂ ਵਿੱਚ ਬਤੀਤ ਕਰਕੇ ਸੰਧਿਆ ਸਮੇਂ ਆਪਣੇ ਸਥਾਨ ਤੇ ਆ ਗਈ। ਰਾਤ ਨੂੰ ਸ੍ਰੀ ਕੌਲਾਂ ਦਾ ਧਿਆਨ ਬੱਚਿਆਂ ਵਿੱਚ ਹੀ ਰਿਹਾ ਅਤੇ ਇਸ ਤੋਂ ਮਨ ਵਿੱਚ ਇਹ ਭਾਵਨਾ ਹੋਈ ਕਿ ਮੇਰੀ ਗੋਦ ਪੁੱਤਰ ਵਾਲੀ ਕਿਸ ਤਰ੍ਹਾਂ ਹੋ ਸਕਦੀ ਹੈ। ਭਾਵੇਂ ਗੁਰੂ ਜੀ ਦੀ ਕਿਰਪਾ ਨਾਲ ਮੈਨੂੰ ਬ੍ਰਹਮ ਦੀ ਪ੍ਰਾਪਤੀ ਦੁਆਰਾ ਸੰਸਾਰ ਦੇ ਵਿਸ਼ੇ ਪ੍ਰਭਾਵਿਤ ਨਹੀਂ ਕਰ ਸਕਦੇ, ਪਰ ਸਾਹਿਬਜ਼ਾਦਿਆਂ ਨੂੰ ਵੇਖ ਕੇ ਇਹ ਵਿਚਾਰ ਆਉਂਦੀ ਹੈ ਕਿ ਜੇਕਰ ਮੈਂ ਵੀ ਵਿਆਹੀ ਹੁੰਦੀ ਤਾਂ ਮੈਂ ਵੀ ਪੁੱਤਰਾਂ ਵਾਲੀ ਹੁੰਦੀ। ਰਾਤ ਸਾਰੀ ਇਹਨਾਂ ਸੋਚਾਂ ਦੇ ਫੁਰਨਿਆਂ ਵਿੱਚ ਹੀ ਕੌਲਾਂ ਦੀ ਲੰਘ ਗਈ। ਜਦ ਸਵੇਰ ਗੁਰੂ ਜੀ ਕੌਲਾਂ ਨੂੰ ਮਿਲਣ ਆਏ ਤਾਂ ਉਸਨੇ ਉਸ ਦੇ ਉਦਾਸ ਮਨ ਨੂੰ ਵੇਖ ਕੇ ਗੁਰੂ ਜੀ ਨੇ ਪੁੱਛਿਆ, ਕੌਲਾਂ, ਅੱਜ ਤੂੰ ਉਦਾਸ ਕਿਉਂ ਹੈ? ਕੌਲਾਂ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਜਦ ਤੋਂ ਮੈਂ ਆਪ ਜੀ ਦੇ ਮਹਿਲਾਂ ਤੋਂ ਕੱਲ੍ਹ ਸਾਹਿਬਜ਼ਾਦਿਆਂ ਨੂੰ ਵੇਖ ਕੇ ਆਈ ਹਾਂ, ਮੇਰੇ ਮਨ ਵਿੱਚ ਇਹੀ ਫੁਰਨੇ ਫੁਰ ਰਹੇ ਹਨ ਕਿ ਜੇਕਰ ਮੈਂ ਵਿਆਹੀ ਹੁੰਦੀ ਤਾਂ ਮੇਰੇ ਵੀ ਪੁੱਤਰ ਖੇਡਦੇ ਹੁੰਦੇ। ਪੁੱਤਰਾਂ ਨਾਲ ਹੀ ਸੰਸਾਰ ਵਿੱਚ ਨਾਮ ਕਾਇਮ ਰਹਿੰਦਾ ਹੈ। ਮੇਰੇ ਪਿੱਛੋਂ ਮੇਰਾ ਨਾਮ ਵੀ ਮਿਟ ਜਾਏਗਾ। ਗੁਰੂ ਜੀ ਨੇ ਹੱਸ ਕੇ ਕਿਹਾ, ਕੌਲਾਂ, ਤੈਨੂੰ ਅਸੀਂ ਉਹ ਪੁੱਤਰ ਦਿੰਦੇ ਹਾਂ ਜਿਸ ਨਾਲ ਤੇਰਾ ਨਾਮ ਸਦਾ ਹੀ ਬਣਿਆ ਰਹੇਗਾ। ਤੇਰੇ ਨਾਮ ਉੱਤੇ ਅਸੀਂ ਤੇਰੇ ਅਸਥਾਨ ਦੇ ਪਾਸ ਇੱਕ ਸਰੋਵਰ ਰਚ ਦਿੰਦੇ ਹਾਂ। ਜਿਹੜਾ ਪੁਰਸ਼ ਪਹਿਲਾਂ ਇਸ ਵਿੱਚ ਇਸ਼ਨਾਨ ਕਰਕੇ ਫਿਰ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਕਰੇਗਾ, ਉਸ ਦੇ ਤਨ ਅਤੇ ਮਨ ਦੀ ਮੈਲ ਦੂਰ ਹੋ ਜਾਵੇਗੀ। ਉਪਰੰਤ ਗੁਰੂ ਜੀ ਨੇ ਭਾਈ ਬੁੱਢਾ ਜੀ ਨੂੰ ਆਗਿਆ ਕੀਤੀ ਕਿ ਕੌਲਾਂ ਦੇ ਡੇਰੇ ਪਾਸ ਇੱਕ ਸਰੋਵਰ ਤਿਆਰ ਕਰਵਾਓ ਅਤੇ ਉਸ ਦਾ ਨਾਮ ਕੌਲਸਰ ਰੱਖਣਾ। ਗੁਰੂ ਜੀ ਦੀ ਆਗਿਆ ਅਨੁਸਾਰ ਬਾਬਾ ਬੁੱਢਾ ਜੀ ਨੇ ਅਰਦਾਸਾਂ ਕਰਕੇ ਬਹੁਤ ਸਾਰੇ ਸਿੱਖ ਸੇਵਕ ਤੇ ਮਜ਼ਦੂਰ ਲਾ ਕੇ ਸਰੋਵਰ ਦੀ ਪੁਟਾਈ ਆਰੰਭ ਕਰ ਦਿੱਤੀ। ਜਦ ਸਰੋਵਰ ਤਿਆਰ ਹੋ ਗਿਆ ਤਾਂ ਸ੍ਰੀ ਅੰਮ੍ਰਿਤ ਸਰੋਵਰ ਵਿੱਚੋਂ ਇੱਕ ਖਾਲ ਕੱਢ ਕੇ ਕੌਲਸਰ ਵਿੱਚ ਉਸ ਦਾ ਜਲ ਪਾ ਦਿੱਤਾ।
ਅਤੇ ਅੱਗੇ ਤੋਂ ਵੀ ਅੰਮ੍ਰਿਤ ਸਰੋਵਰ ਦਾ ਜਲ ਕੌਲਸਰ ਵਿੱਚ ਜਾਣ ਵਾਸਤੇ ਪੱਕਾ ਪ੍ਰਬੰਧ ਕਰ ਦਿੱਤਾ। ਸਰੋਵਰ ਦੀ ਸੰਪੂਰਨਤਾ ਪਰ ਗੁਰੂ ਜੀ ਨੇ ਇੱਕ ਭਾਰੀ ਜੱਗ ਕੀਤਾ ਅਤੇ ਨਾਮ ਕੌਲਸਰ ਪ੍ਰਗਟ ਕੀਤਾ। ਇਸ ਰਚਨਾ ਨੂੰ ਵੇਖ ਕੇ ਸ੍ਰੀ ਮਾਤਾ ਕੌਲਾਂ ਜੀ ਪ੍ਰਸੰਨ ਹੋ ਗਏ। ਸਰੋਵਰ ਦੀ ਰਚਨਾ ਗੁਰੂ ਜੀ ਨੇ ਸੰਮਤ ਸੋਲਾਂ ਸੌ ਚੁਰਾਸੀ ਵਿੱਚ ਕਰਵਾਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।